ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸੰਗਤ ਨੂੰ, ਸਿੱਖ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਵੀ 12 ਜੂਨ 2024 ਨੂੰ ਕਰਨਾਲ ਦੇ ਅਮੂਪੁਰ ਪਿੰਡ ਦੇ ਅੰਦਰ ਆਪਣੇ ਸਿੱਖ ਭਾਈਚਾਰੇ ਦੇ ਜਿਹੜੇ ਮਕਾਨ ਢਾਏ ਗਏ ਸੀ ਚਾਰ ਪਰਿਵਾਰਾਂ ਦੇ, ਤੇ ਉੱਥੇ ਬਾਬਾ ਗੁਰਮੀਤ ਸਿੰਘ ਜੀ ਨੇ ਉਹ ਸੇਵਾ ਲਈ ਸੀ ਦੁਬਾਰੇ ਵੀ ਉਹਨਾਂ ਨੂੰ ਅਸੀਂ ਮਕਾਨਾਂ ਨੂੰ ਦੁਬਾਰੇ ਬਣਾਵਾਂਗੇ। ਤੇ ਕੱਲ੍ਹ ਨੂੰ 24 ਜੁਲਾਈ ਨੂੰ ਉਹਨਾਂ ਮਕਾਨਾਂ ਦੀ ਨੀਂਹ ਪੱਥਰ ਰੱਖਿਆ ਜਾਣਾ, ਉਹਨਾਂ ਦੇ ਕੰਮ ਦੀ ਆਰੰਭਤਾ ਕਰਨੀ ਆ। ਤੇ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਆਪਣੇ ਸਮਾਜ ਨਾਲ, ਸਿੱਖ ਸਮਾਜ ਨਾਲ ਜਿਵੇਂ ਧੱਕਾ ਹੋਇਆ ਸੀ ਉੱਥੇ, ਉਹਨਾਂ ਨਾਲ ਖੜਨ ਦਾ ਸਾਡਾ ਫਰਜ਼ ਬਣਦਾ ਆ ਵੀ ਤਾਂ ਕਿ ਸਰਕਾਰਾਂ ਦੀ ਦੁਬਾਰੇ ਹਿੰਮਤ ਨਾ ਹੋਵੇ ਵੀ ਇਹੋ ਜਿਹਾ ਕੰਮ ਕਰਨ ਦੀ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਆਪਾਂ ਨੇ ਤਨ ਮਨ ਧਨ ਨਾਲ ਕੱਲ੍ਹ ਨੂੰ ਉੱਥੇ ਵੀ ਪਹੁੰਚਣਾ ਆ, ਆਪਣਾ ਅਮੂਪੁਰ ਪਿੰਡ ਕਰਨਾਲ ਵਿਖੇ, ਤੇ ਉੱਥੇ ਆਪਾਂ ਨੇ ਇਹ ਸੇਵਾ ਕਰਨੀ ਆ ਉਹਨਾਂ ਦੇ ਮਕਾਨ ਬਣਾਉਣ ਦੀ। ਤੇ ਸਾਰੇ ਵੱਧ ਤੋਂ ਵੱਧ 10 ਵਜੇ ਕੱਲ੍ਹ ਨੂੰ ਸਵੇਰੇ ਪਿੰਡ ਅਮੂਪੁਰ ਕਰਨਾਲ ਵਿਖੇ ਪਹੁੰਚੋ ਤੇ ਉਹਨਾਂ ਦੇ ਨਾਲ ਖੜ ਕੇ ਉਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।